Sanjeev Arora ਜਿੰਦਾਬਾਦ, Aam Aadmi party ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
Ludhiana. ਆ ਗਿਆ ਪੀ ਆ ਗਿਆ, ਝਾੜੂ ਵਾਲਾ ਆ ਗਿਆ, ਆ ਗਿਆ ਪੀ ਆ ਗਿਆ, ਝਾੜੂ ਵਾਲਾ ਆ ਗਿਆ। ਝਾੜੂ ਵਾਲੇ ਦੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਝਾੜੂ ਵਾਲੇ ਦੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ।
ਮੁਕਾਬਲਾ ਜਿਹੜਾ ਮੇਨ ਤੁਸੀਂ ਕਿਹਦੇ ਨਾਲ ਦੇਖ ਰਹੇ ਹੋ?
ਬਹੁਤਾ ਤਕੜਾ ਜਾਂ ਕਿਸੇ ਨੂੰ ਕਮਜ਼ੋਰ ਨਹੀਂ ਸਮਝਦਾ। ਕਦੀ ਸੁਪਨੇ 'ਚ ਨਹੀਂ ਸੋਚਿਆ ਸੀ ਕਿ ਮੈਂ ਇਲੈਕਸ਼ਨ ਲੜੂੰਗਾ, ਨਾ ਮੈਂ ਕਦੀ ਲੜਿਆ। ਪਹਿਲੇ ਇਲੈਕਸ਼ਨ ਹੈ ਮੇਰਾ, ਇਹ ਪਾਰਟੀ ਨੇ ਮੈਨੂੰ ਜ਼ਿੰਮੇਵਾਰੀ ਲਾਤੀ ਤੇ ਮੈਂ ਲੜ ਰਿਹਾ।
ਹੁਣ ਤੁਸੀਂ ਜਿਹੜੀ ਪ੍ਰੋਪਰ ਜਿਹੜੀ ਵੋਟ ਪੋਲਿਟਿਕਸ ਹੁੰਦੀ ਹੈ, ਉਹਦੇ ਵਿੱਚ ਤੁਸੀਂ ਡੈਬਿਊ ਕਰ ਰਹੇ ਹੋ, ਕਿੰਨਾ ਕੁ ਫਰਕ ਜਿਹੜਾ ਹੈਗਾ ਉਹ ਦੇਖਣ ਨੂੰ ਮਿਲਿਆ, ਕਿੰਨਾ ਕੁ ਨਿਊਨੈਸ ਲੱਗੀ, ਕੀ ਕੀ ਚੈਲੰਜਸ ਸੀਗੇ?
ਰਾਜ ਸਭਾ ਦਾ ਮੈਂਬਰ ਬਣ ਕੇ ਤਾਂ ਮੈਂ ਕਦੀ ਵੀ ਆਪਣੇ ਆਪ ਨੂੰ ਪੋਲੀਟੀਸ਼ੀਅਨ ਨਹੀਂ ਸਮਝਿਆ। ਇਹ ਜਿਹੜੀ Electoral politics ਹੈ, ਇਹ ਡਿਫਰੈਂਟ ਹੈ। ਇੱਥੇ ਲੋਕਾਂ 'ਚ ਵਿਚਰਨਾ ਪੈਂਦਾ, ਲੋਕਾਂ ਨੂੰ ਮਿਲਣਾ ਪੈਂਦਾ। ਪਝੱਤਰ ਦਿਨਾਂ ਤੋਂ, ਅੱਸੀ ਦਿਨਾਂ ਤੋਂ ਇਹੀ ਕੰਮ ਕਰ ਰਿਹਾ ਕਿ ਲੋਕਾਂ ਨੂੰ ਗਰੁੱਪਸ 'ਚ ਮਿਲ ਰਿਹਾ।
ਕਾਰਨ ਸੀਗਾ ਕਿ ਪੈਸ਼ਨੇਟ ਸੀਗੇ ਜਾਂ ਤੁਹਾਨੂੰ ਮੌਕਾ ਮਿਲਿਆ ਕਿ ਮੈਂ ਯਾਰ ਲੋਕਾਂ ਦੇ ਹੀ ਕੰਮ ਕਰਾਉਣੇ ਆ, ਜਾਂ ਕੋਈ ਹੋਰ ਉਹ 'ਚ ਮੋਟੀਵੇਸ਼ਨ ਕੀ?
ਪੈਸ਼ਨ ਹੁੰਦਾ ਨਾ ਯਾਰ, ਮੈਂ ਕੁਝ ਕਰ ਕਰਨਾ ਆਪਣੇ ਸ਼ਹਿਰ ਲਈ ਜਿਹਨੇ ਮੈਨੂੰ ਇੰਨਾ ਕੁਝ ਦਿੱਤਾ।
ਕੋਈ ਡ੍ਰੀਮ ਪ੍ਰੋਜੈਕਟ ਹੁੰਦਾ ਕਿ ਤੁਹਾਨੂੰ ਲੱਗ ਰਿਹਾ ਹੋਵੇ ਕਿ ਹੁਣ ਉਮੀਦਾਂ ਹੋਣ ਕਿ ਜੇ ਮੈਨੂੰ ਉਮੀਦ ਜੇ ਮੈਨੂੰ ਮੌਕਾ ਮਿਲੂਗਾ ਤੇ ਸਾਡੀ ਸਰਕਾਰ ਵੀ ਜੇ ਰਹੀ ਜਾਂ ਦੁਬਾਰਾ ਰਿਪੀਟ ਹੁੰਦੀ ਹੈ ਤਾਂ ਆਹ ਇੱਕ ਜਾਂ ਦੋ ਕੰਮ ਪਾਰਟਿਕੂਲਰ ਜਿਹੜੇ ਮੈਂ ਕਰਾਉਣੇ ਹੀ ਕਰਾਉਣੇ ਆ।
ਕਿ ਲੁਧਿਆਣੇ ਨੂੰ ਇਹੋ ਜਿਹਾ ਸ਼ਹਿਰ ਬਣਾ ਦੇਣਾ ਕਿ ਤੁਸੀਂ ਫਖਰ ਕਰੋਗੇ ਕਿ ਤੁਸੀਂ ਲੁਧਿਆਣੇ ਦੇ ਸਿਟੀਜ਼ਨ ਹੋ।
babushahi ਦੇਖ ਰਹੇ ਹੋ ਤੁਸੀਂ, ਲੁਧਿਆਣਾ ਵੈਸਟ ਸੀਟ ਤੇ ਇਸ ਵੇਲੇ ਪੂਰਾ ਮਾਹੌਲ ਭਖਿਆ ਹੋਇਆ ਕਿਉਂਕਿ ਜਿਮਨੀ ਚੋਣਾਂ ਦਾ ਐਲਾਨ ਹੋ ਗਿਆ ਸੀਗਾ ਤੇ ਉੱਨੀ ਜੂਨ ਦੀ ਵੇਟ ਹੈ। ਖਾਸ ਤੌਰ ਤੇ ਜਿਹੜੇ ਕੈਂਡੀਡੇਟਸ ਨੇ ਮੇਨ ਪੋਲੀਟੀਕਲ ਪਾਰਟੀਆਂ ਦੇ, ਜਿਨ੍ਹਾਂ ਦਾ ਮੁਕਾਬਲਾ ਆਪਸ ਦੇ ਵਿੱਚ, ਤੇ ਇਸ ਵੇਲੇ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਆਮ ਆਦਮੀ ਪਾਰਟੀ ਦੇ Sanjeev Arora ਜੀ ਨੇ, ਜਿਹੜੇ ਰਾਜ ਸਭਾ ਦੇ ਐਮਪੀ ਵੀ ਨੇ ਤੇ ਫਿਲਹਾਲ ਉਹ ਕੈਂਡੀਡੇਟ ਨੇ ਲੁਧਿਆਣਾ ਵੈਸਟ ਸੀਟ ਤੋਂ ਤੇ ਕਾਫੀ ਸਮੇਂ ਤੋਂ ਐਕਟਿਵ ਨੇ, ਕੈਂਪੇਨ ਦੇ ਵਿੱਚ ਉਹ ਲੱਗੇ ਹੋਏ ਨੇ ਤੇ ਗੱਲਬਾਤ ਕਰਾਂਗੇ ਕੀ ਉਹਨਾਂ ਦੀ ਸਟ੍ਰੈਟਜੀ ਹੈਗੀ ਇਸ ਚੋਣ ਨੂੰ ਲੈ ਕੇ। ਅਰੋੜਾ ਸਾਹਿਬ, ਕਿਵੇਂ ਚੱਲ ਰਹੀ ਤਿਆਰੀ?
ਬੜੀ ਵਧੀਆ ਚੱਲ ਰਹੀ ਜੀ, ਬਿਲਕੁਲ ਠੀਕ ਹੈ। ਲੋਕਾਂ ਦਾ ਬੜਾ ਪਿਆਰ ਮਿਲ ਰਿਹਾ ਹੈ। ਮੈਂ ਸ਼ੁਕਰਗੁਜ਼ਾਰ ਹਾਂ ਮੇਰੇ ਯਾਰਾਂ ਦੋਸਤਾਂ ਦਾ, ਫੈਮਿਲੀ ਦਾ, ਉਹ ਬਹੁਤ ਸਾਥ ਦੇ ਰਹੇ ਆ। ਹਾਂਜੀ।
ਤੇ ਕੀ ਲੱਗਦਾ ਮੁਕਾਬਲਾ ਜਿਹੜਾ ਮੇਨ ਤੁਸੀਂ ਕਿਹਦੇ ਨਾਲ ਦੇਖ ਰਹੇ ਹੋ? ਕਿਉਂਕਿ ਐਡਵਾਂਟੇਜ ਤੁਹਾਨੂੰ ਇਹ ਸੀ ਕਿ ਬਹੁਤ ਪਹਿਲਾਂ ਹੀ ਅਨਾਉਂਸ ਕਰਤਾ ਸੀਗਾ, ਪਾਰਟੀ ਨੇ ਤੁਹਾਨੂੰ ਜ਼ਿੰਮੇਵਾਰੀ ਦੇਤੀ ਸੀਗੀ ਤੇ ਹੁਣ ਤੱਕ ਬੜਾ ਸਮਝ ਲਿਆ ਹੋਣਾ ਕਿ ਕਿਸ ਤਰ੍ਹਾਂ ਦੇ ਨਾਲ ਪੂਰਾ ਫੀਲਡ ਹੈਗਾ, ਕਿਹਦੇ ਨਾਲ ਮੇਨ ਫਾਈਟ ਦੇਖ ਰਹੇ ਹੋ?
ਦੇਖੋ, ਪਾਰਟੀ ਨੇ ਜ਼ਰੂਰ ਮੈਨੂੰ ਪਹਿਲਾਂ ਅਨਾਉਂਸ ਕਰਤਾ ਸੀ, ਪਰ ਮੇਰੇ ਤੋਂ ਪਹਿਲਾਂ ਵੀ ਲੱਗੇ ਹੋਏ ਸੀ, ਇੱਕ ਕੈਂਡੀਡੇਟ ਤਾਂ ਮੇਰੇ ਤੋਂ ਪਹਿਲਾਂ ਹੀ ਲੱਗਿਆ ਹੋਇਆ ਸੀ। ਮੈਂ ਕਿਸੇ ਨੂੰ ਬਹੁਤਾ ਤਕੜਾ ਜਾਂ ਕਿਸੇ ਨੂੰ ਕਮਜ਼ੋਰ ਨਹੀਂ ਸਮਝਦਾ। ਮੈਂ ਤਿੰਨਾਂ ਨਾਲ ਬਰਾਬਰ ਦਾ ਕੰਪੀਟੀਸ਼ਨ ਸਮਝਦਾ ਔਰ ਦੇਖਦੇ ਆ ਹੁਣ ਕੀ ਹੁੰਦਾ। ਹਾਂ,
ਅੱਛਾ, ਇੱਕ ਜਿਵੇਂ ਤੁਸੀਂ ਅ, ਬਤੌਰ ਐਮਪੀ ਵੀ ਅ, ਬਹੁਤ ਐਕਟਿਵ ਰਹਿੰਦੇ ਸੀਗੇ, ਲੁਧਿਆਣੇ ਦੀ ਗੱਲ ਕਰੀਏ ਆਪਾਂ, ਤੁਸੀਂ ਆਲਵੇਜ਼ ਪੱਬਾ ਭਾਰ ਰਹਿੰਦੇ ਸੀਗੇ, ਕੰਮਕਾਰ ਲੋਕਾਂ ਦੇ ਕਰਾਉਂਦੇ ਸੀਗੇ। ਇਹ ਬ- ਅ, ਕਦੇ ਕਿਹੜਾ ਇਸ਼ੂ ਚੱਕਦੇ ਦੇਖਦੇ ਸੀ, ਕਦੇ ਕਿਹੜਾ। ਅ, ਤੁਹਾਨੂੰ ਕੋਈ ਅ, ਸੀ ਪਾਰਟੀ ਵੱਲੋਂ ਕੋਈ ਪਹਿਲਾਂ ਹੀ ਇਸ ਚੀਜ਼ ਦਾ ਇਨਫੋਰਮੇਸ਼ਨ ਸੀਗੀ ਕਿ ਤੁਹਾਨੂੰ ਜ਼ਿੰਮੇਵਾਰੀ ਦੇ ਸਕਦੇ ਆ, ਜਾਂ ਤੁਹਾਨੂੰ ਕੋਈ ਪਹਿਲਾਂ ਸੀ ਆਈਡੀਆ, ਜਾਂ ਐਨ ਮੌਕੇ ਤੇ ਹੀ ਐਂ ਲੱਗਿਆ ਕਿ ਅ, ਤੁਹਾਨੂੰ ਤੁਸੀਂ ਵੀ ਸਰਪ੍ਰਾਈਜ਼ ਹੋ ਗਏ ਕਿ ਮੈਨੂੰ ਪਾਰਟੀ ਜ਼ਿੰਮੇਵਾਰੀ ਦੇ ਰਹੀ ਹੈ?
ਇਹ ਪਹਿਲਾਂ ਤਾਂ ਹੋ ਹੀ ਨਹੀਂ ਸਕਦਾ ਸੀ, ਕਿਉਂਕਿ ਗੱਲ ਇਹ ਹੈ ਜੀ ਕਿ ਸਾਡੇ ਗੋਗੀ ਭਰਾ ਦੀ ਇੱਕ ਅਨਫੋਰਚੂਨੇਟ ਇੰਸੀਡੈਂਟ ਵਿੱਚ ਡੈਥ ਹੋ ਗਈ। ਮੈਂ ਤਾਂ ਕਦੀ ਸੁਪਨੇ 'ਚ ਨਹੀਂ ਸੋਚਿਆ ਸੀ ਕਿ ਮੈਂ ਇਲੈਕਸ਼ਨ ਲੜੂੰਗਾ, ਨਾ ਮੈਂ ਕਦੀ ਲੜਿਆ। ਪਹਿਲੇ ਇਲੈਕਸ਼ਨ ਹੈ ਮੇਰਾ। ਇਹ ਪਾਰਟੀ ਨੇ ਮੈਨੂੰ ਜ਼ਿੰਮੇਵਾਰੀ ਲਾਤੀ ਤੇ ਮੈਂ ਲੜ ਰਿਹਾ।
ਅੱਛਾ, ਪੋਲੀਟੀਸ਼ੀਅਨ ਤਾਂ ਤੁਸੀਂ ਪਹਿਲਾਂ ਬਣ ਹੀ ਗਏ ਸੀ ਜਦੋਂ ਤੁਸੀਂ ਰਾਜ ਸਭਾ ਦੇ ਵਿੱਚ ਪਹੁੰਚੇ। ਅ, ਹੁਣ ਤੁਸੀਂ ਜਿਹੜੀ ਪ੍ਰੋਪਰ ਜਿਹੜੀ ਵੋਟ ਪੋਲਿਟਿਕਸ ਹੁੰਦੀ ਹੈ, ਉਹਦੇ ਵਿੱਚ ਤੁਸੀਂ ਡੈਬਿਊ ਕਰ ਰਹੇ ਹੋ। ਕਿੰਨਾ ਕੁ ਫਰਕ ਜਿਹੜਾ ਹੈਗਾ ਉਹ ਦੇਖਣ ਨੂੰ ਮਿਲਿਆ, ਕਿੰਨਾ ਕੁ ਨਿਊਨੈਸ ਲੱਗੀ, ਕੀ ਕੀ ਚੈਲੰਜਸ ਸੀਗੇ?
ਰਾਜਿਆ ਸਭਾ ਦਾ ਮੈਂਬਰ ਬਣ ਕੇ ਤਾਂ ਮੈਂ ਕਦੀ ਵੀ ਆਪਣੇ ਆਪ ਨੂੰ ਪੋਲੀਟੀਸ਼ੀਅਨ ਨਹੀਂ ਸਮਝਿਆ, ਕਿਉਂਕਿ ਮੈਂ ਡਿਵੈਲਪਮੈਂਟਲ ਵਰਕ ਜ਼ਰੂਰ ਕਰਾਉਂਦਾ ਸੀ, ਪਰ ਮੈਂ ਪੋਲੀਟਿਕਸ 'ਚ ਨਹੀਂ ਪੈਂਦਾ ਸੀਗਾ, ਕਿਉਂਕਿ ਨਾ ਕਦੀ ਵੋਟਾਂ ਮ ਮੰਗਣੀਆਂ ਪੈਂਦੀਆਂ ਰਾਜਿਆ ਸਭਾ ਲਈ, ਨਾ ਮੈਂ ਮੰਗੀਆਂ ਸੀ। ਪਰ ਇਹ ਜਿਹੜੀ Electoral politics ਹੈ, ਇਹ ਡਿਫਰੈਂਟ ਹੈ। ਇੱਥੇ ਲੋਕਾਂ 'ਚ ਵਿਚਰਨਾ ਪੈਂਦਾ, ਲੋਕਾਂ ਨੂੰ ਮਿਲਣਾ ਪੈਂਦਾ। ਸੋ ਕੋਈ ਚੀਜ਼ਾਂ ਚੰਗੀਆਂ ਲੱਗਦੀਆਂ, ਕਈ ਚੀਜ਼ਾਂ ਸਰਪ੍ਰਾਈਜ਼ਿੰਗ ਹੈ। ਮੈਂ ਪਿਛਲੇ ਕੋਈ ਢਾਈ ਕੁ ਮਹੀਨੇ ਤੋਂ ਕਨਵੈਸਿੰਗ ਵੀ ਕਰ ਰਿਹਾ, ਲੋਕਾਂ ਨੂੰ ਮਿਲ ਵੀ ਰਿਹਾ, ਲੋਕਾਂ ਦੇ ਇਸ਼ੂ ਸੁਣ ਰਿਹਾ, ਲੋਕਾਂ ਦੀਆਂ ਪ੍ਰੋਬਲਮਾਂ ਸੋਲਵ ਕਰ ਰਿਹਾ। ਓਵਰਆਲ ਠੀਕ ਚੱਲ ਰਿਹਾ। ਮਤਲਬ ਕਿ ਸਭ ਨਾਲੋਂ ਵੱਡੀ ਖੁਸ਼ੀ ਇਹਦੇ 'ਚ ਇਹ ਹੁੰਦੀ ਹੈ ਕਿ ਜਿਹੜਾ ਤੁਸੀਂ ਲੋਕਾਂ ਦਾ ਕੰਮ ਕਰਦੇ ਹੋ, ਕਈਆਂ ਦਾ ਭਲਾ ਹੋ ਜਾਂਦਾ, ਲੋਕੀ ਖੁਸ਼ ਬੜੇ ਹੁੰਦੇ ਆ, ਤੁਹਾਨੂੰ ਬੜੀ ਤਸੱਲੀ ਦਿਲ ਨੂੰ ਮਿਲਦੀ ਹੈ ਕਿ ਤੁਸੀਂ ਕਿਸੇ ਦੇ ਕੰਮ ਆ ਸਕੇ।
ਅੱਛਾ, ਜਿਵੇਂ ਅੱਜ ਅਸੀਂ ਤੁਹਾਨੂੰ ਦੇਖ ਰਹੇ ਸੀ, ਤੁਸੀਂ ਅ, ਅ, ਦੁਕਾਨਦਾਰਾਂ ਦੇ ਨਾਲ ਮਿਲ ਰਹੇ ਸੀਗੇ, ਅ, ਛੋਟੀ ਦੁਕਾਨ, ਵੱਡੇ ਸ਼ੋਰੂਮ ਵਾਲੇ ਹੋਣ ਚਾਹੇ, ਅ, ਕੀ ਉਹਨਾਂ ਤੋਂ ਇਨਪੁਟਸ ਲੈਣ ਦੀ ਕੋਸ਼ਿਸ਼ ਕੀਤੀ ਅ, ਲੁਧਿਆਣੇ ਦੀ ਆਪਾਂ ਜੇ, ਕਿਉਂਕਿ ਅ, ਬਹੁਤ ਵੱਡਾ ਇੱਥੇ ਬਿਜ਼ਨਸ ਚੱਲਦਾ ਹੈਗਾ, ਕੰਮ ਬਹੁਤ ਲੋਕਾਂ ਨੂੰ ਮਿਲਦਾ, ਮੇਨਲੀ ਉਹਨਾਂ ਦੀਆਂ ਕੀ ਤੁਹਾਨੂੰ ਪ੍ਰੋਬਲਮਸ ਉਹਨਾਂ ਨੇ ਤੁਹਾਡੇ ਅੱਗੇ ਰੱਖੀਆਂ ਹੋਣੀਆਂ, ਕੀ ਇਸ਼ੂਜ਼ ਤੁਸੀਂ ਸਮਝੇ ਕਿ ਜਿਹੜੇ ਤੁਹਾਨੂੰ ਮੌਕਾ ਮਿਲੂਗਾ ਤਾਂ ਤੁਸੀਂ ਹੱਲ ਕਰੋਗੇ?
ਵੈਸੇ ਤਾਂ ਪਿਛਲੇ ਮੈਂ ਪਝੱਤਰ ਦਿਨਾਂ ਤੋਂ, ਅੱਸੀ ਦਿਨਾਂ ਤੋਂ ਇਹੀ ਕੰਮ ਕਰ ਰਿਹਾ ਕਿ ਲੋਕਾਂ ਨੂੰ ਗਰੁੱਪਸ 'ਚ ਮਿਲ ਰਹੇ ਹਾਂ। ਅੱਜ ਤਾਂ ਅਸੀਂ ਡੋਰ ਟੂ ਡੋਰ ਕਨਵੈਸਿੰਗ ਕਰ ਰਹੇ ਸੀ। ਅੱਜ ਤਾਂ ਸਿਰਫ ਵੋਟ ਸਪੋਰਟ ਲਈ ਕਹਿ ਰਹੇ ਸੀ, ਵੋਟ ਲਈ ਕਹਿ ਰਹੇ ਸੀ। ਸਾਡੀ ਪੂਰੀ team door to door canvassing ਕਰ ਰਹੀ ਸੀ। ਪਰ ਵੈਸੇ ਜਿਹੜਾ ਅਸੀਂ ਇਹ ਮੈਂ ਘੁਮਾਰ ਮੰਡੀ ਸੀ ਅੱਜ ਅਸੀਂ, ਔਰ ਘੁਮਾਰ ਮੰਡੀ ਦੇ ਜਿੰਨੇ ਸ਼ੋਰੂਮ ਵਾਲੇ ਆ, ਇਹਨਾਂ ਨਾਲ ਸਾਰਿਆਂ ਨਾਲ ਮੈਂ ਤਿੰਨ ਚਾਰ ਜੁਆਇੰਟ ਮੀਟਿੰਗਾਂ ਕਰ ਚੁੱਕਾ। ਉਹਨਾਂ ਦੇ ਮੁੱਦੇ ਮੈਂ ਰਿਜ਼ੋਲਵ ਕਰਾ ਰਿਹਾ ਔਰ ਕੋਸ਼ਿਸ਼ ਕਰਕੇ ਕਾਫੀ ਸੋਲਵ ਕਰਾਤੇ ਔਰ ਜਿਹੜੇ ਬਾਕੀ ਰਹਿ ਗਏ ਉਹ ਕਰਾ ਰਿਹਾ ਮੈਂ। ਔਰ ਸਿਰਫ ਘੁਮਾਰ ਮੰਡੀ ਵਾਲੇ ਨਹੀਂ, ਮੈਂ ਇੰਡਸਟਰੀਲਿਸਟਾਂ ਨੂੰ ਮਿਲਿਆ, ਇੱਕ ਇੱਕ ਮੁਹੱਲੇ 'ਚ ਜਾ ਕੇ ਲੋਕਾਂ ਨੂੰ ਮਿਲਿਆ, ਆਪਣੀਆਂ ਭੈਣਾਂ ਨੂੰ ਮਿਲਿਆ, ਭਰਾ, ਹਰੇਕ ਦਾ ਮੁੱਦੇ ਸਮਝੇ ਔਰ ਕਾਫੀ ਸੋਲਵ ਕਰਾਤੇ ਔਰ ਜਿਹੜੇ ਰਹਿ ਗਏ ਉਹ ਇਲੈਕਸ਼ਨਾਂ ਤੋਂ ਬਾਅਦ ਕਰਾ ਦਾਂਗੇ।
ਅੱਛਾ, ਇੱਕ ਜਿਵੇਂ ਅ, ਜਿਹੜੇ ਤੁਸੀਂ ਅ, ਜਿੰਨੇ ਜਾਣੇ ਸੀ ਉਹਨਾਂ ਨੂੰ ਰਾਜ ਸਭਾ ਦੇ ਵਿੱਚ ਜ਼ਿੰਮੇਵਾਰੀ ਲਾਈ ਪਾਰਟੀ ਨੇ, ਅ, ਤੁਸੀਂ ਜਿਹੜੇ ਸੀਗੇ ਬਹੁਤ ਜ਼ਿਆਦਾ ਹੀ ਐਕਟਿਵ ਦਿਖਦੇ ਸੀਗੇ। ਅ, ਜੇ ਲੋਕਾਂ ਦੇ ਕੰਮ ਕਰਵਾਉਣ ਦੀ ਆਪਾਂ ਗੱਲ ਕਰੀਏ, ਹੋਰ ਜਿਹੜੇ ਐਮਪੀਜ਼ ਨੇ ਉਹ ਅ, ਰਾਜ ਸਭਾ ਦੇ ਵਿੱਚ ਜ਼ਰੂਰ, ਹਾਊਸ ਜ਼ਰੂਰ ਮੁੱਦੇ ਚੱਕਦੇ ਸੀਗੇ, ਪਰ ਫੀਲਡ ਤੇ ਜਿਵੇਂ ਤੁਹਾਡੇ ਜਿੰਨਾ ਐਕਟਿਵ ਨਹੀਂ ਕੋਈ ਦਿਖਿਆ। ਅ, ਉਹਦਾ ਕੀ ਕਾਰਨ ਸੀਗਾ ਕਿ ਪੈਸ਼ਨੇਟ ਸੀਗੇ ਜਾਂ ਤੁਹਾਨੂੰ ਮੌਕਾ ਮਿਲਿਆ ਕਿ ਮੈਂ ਯਾਰ ਲੋਕਾਂ ਦੇ ਹੀ ਕੰਮ ਕਰਾਉਣੇ ਆ, ਜਾਂ ਕੋਈ ਹੋਰ ਉਹ 'ਚ ਮੋਟੀਵੇਸ਼ਨ ਕੀ ਸੀ ਤੁਹਾਡੀ?
ਦੇਖੋ, ਲੁਧਿਆਣੇ 'ਚ ਮੈਂ ਜੰਮਿਆ ਪਲਿਆ, ਪੜ੍ਹਿਆ ਲਿਖਿਆ ਇੱਥੇ। ਮੇਰੀ ਅੱਸੀ ਪਰਸੈਂਟ ਜਾਂ ਨੱਬੇ ਪਰਸੈਂਟ ਫੈਮਿਲੀ ਫਰੈਂਡਸ ਇੱਥੇ ਹੈਗੇ ਲੁਧਿਆਣੇ 'ਚ। ਮੈਨੂੰ ਸ਼ੌਕ ਸੀ ਕਿ ਮੈਂ ਲੁਧਿਆਣੇ ਲਈ ਕੁਛ ਕਰ, ਇੱਕ ਪੈਸ਼ਨ ਪੈਸ਼ਨ ਹੁੰਦਾ ਨਾ ਯਾਰ, ਮੈਂ ਕੁਛ ਕਰ ਕਰਨਾ ਆਪਣੇ ਸ਼ਹਿਰ ਲਈ ਜਿਹਨੇ ਮੈਨੂੰ ਇੰਨਾ ਕੁਛ ਦਿੱਤਾ। ਮੈਂ ਇਹੋ ਜਿਹੇ ਮੁੱਦੇ ਇੱਥੇ ਚੁੱਕੇ ਔਰ ਮੈਂ ਸਕਸੈਸਫੁਲ ਹੋ ਗਿਆ ਸੋਲਵ ਕਰਨ 'ਚ, ਜਿਹੜੇ ਕੋਈ ਪਝੱਤਰ ਸਾਲ ਦੇ ਨਹੀਂ ਹੋਏ ਸੀ, ਕੋਈ ਪੱਚੀ ਸਾਲ ਦੇ, ਕੋਈ ਚਾਲੀ ਦੇ, ਕੋਈ ਪੰਦਰਾਂ ਦੇ। ਏਅਰਪੋਰਟ ਦੇਖੋ ਪੱਚੀ ਸਾਲ ਦਾ ਚੱਲ ਰਿਹਾ ਸੀਗਾ, ਉਹ ਹੰਡਰਡ ਪਰਸੈਂਟ ਕੰਪਲੀਟ ਕਰਾਤਾ। ਐਨ ਐਚ ਏ ਆਈ ਦਾ ਇੱਥੇ ਐਲੀਵੇਟਿਡ ਰੋਡ ਸੀ, ਉਹ ਦੋ ਹਜ਼ਾਰ ਸੋਲਾਂ ਦੀ ਚੱਲ ਰਹੀ ਸੀ, ਉਹ ਖਤਮ ਕਰਾਤੀ। ਫੋਕਲ ਪੁਆਇੰਟ ਦੀਆਂ ਸੜਕਾਂ ਪੰਦਰਾਂ ਸਾਲ ਦੇ ਨਹੀਂ ਹੋਈਆਂ ਸੀ, ਉਹ ਸਾਰੇ ਦੇ ਸਾਰੇ ਫੇਸ ਬਣਾਤੇ। ਇੰਡਸਟਰੀ ਦਾ ਵਨ ਟਾਈਮ ਸੈਟਲਮੈਂਟ ਬੱਤੀ ਸਾਲ ਤੋਂ ਨਹੀਂ ਹੋਇਆ ਸੀ, ਉਹ ਕਰਾਤਾ। ਇੱਕ ਕੋਈ ਛੇ ਸਕੀਮਾਂ ਹੈਗੀਆਂ ਲੁਧਿਆਣਾ ਇੰਪਰੂਵਮੈਂਟ ਟਰਸਟ 'ਚ, ਉਹਨਾਂ ਨੂੰ ਟਰਾਂਸਫਰ ਕਰਾਤਾ ਕਾਰਪੋਰੇਸ਼ਨ 'ਚੋਂ, ਤੀਹ ਸਾਲ ਪੁਰਾਣੀ ਡਿਮਾਂਡ ਸੀ। ਆਜ਼ਾਦੀ ਤੋਂ ਬਾਅਦ ਤੋਂ ਆ ਕੇ ਲੋਕੀ ਲਾਲ ਲਕੀਰ ਵਾਲੀ ਜ਼ਮੀਨਾਂ 'ਤੇ ਵਸੇ ਹੋਏ ਸੀ, ਉਹਦੇ ਵਿੱਚ ਪਝੱਤਰ ਸਾਲ ਹੋ ਗਏ ਕੋਣ ਕਈਆਂ ਨੂੰ, ਕਈਆਂ ਨੂੰ ਸੱਠ ਹੋ ਗਏ ਹੋਣੇ, ਕਈ ਪੰਜਾਹ ਤੋਂ ਪਝੱਤਰ ਸਾਲ ਦੇ ਉੱਥੇ ਵਸੇ ਹੋਏ ਸੀ। ਉਹਨਾਂ ਨੂੰ ਮਲਕਾਨਾ ਹੱਕ ਹੀ ਨਹੀਂ ਅੱਜ ਤੱਕ ਕਿਸੇ ਨੇ ਦਵਾਇਆ ਸੀ। ਉਹ ਦੋ ਮਹੀਨਿਆਂ ਵਿੱਚ ਮੈਂ ਕਰਕੇ ਸੋਲਾਂ ਸੌ ਪਰਿਵਾਰਾਂ ਨੂੰ ਦਿਲਾਤਾ। ਜਿਹੜੇ ਬਾਕੀ ਰਹਿ ਗਏ ਉਹ ਪ੍ਰੋਸੈਸ ਚੱਲ ਰਿਹਾ, ਮਤਲਬ ਕਿ ਇਲੈਕਸ਼ਨਾਂ ਤੋਂ ਬਾਅਦ ਹੋ ਜਾਏਗਾ। ਸੋ ਮੇਰਾ ਮਤਲਬ ਹੈ ਕਿ ਮੈਨੂੰ ਸ਼ੌਕ ਸੀ ਕਿ ਮੈਂ ਲੁਧਿਆਣੇ ਲਈ ਕਰਨਾ। ਇਹ ਤਾਂ ਥੋੜ੍ਹੇ ਆ, E S I hospital renovate ਕਰਾਇਆ, ਸਿਵਲ ਹਸਪੀਟਲ ਕੀਤਾ, ਮਤਲਬ ਕਿ ਇੱਕ ਮੈਡੀਕਲ ਕਾਲਜ ਨਵਾਂ ਆ ਰਿਹਾ ਈ ਐਸ ਆਈ। ਇੱਕ ਕੰਮ ਨਹੀਂ, ਬਹੁਤ ਕੰਮ ਕਰਾਏ ਔਰ ਸ਼ੌਕ ਨਾਲ ਕੀਤੇ, ਕਿਉਂਕਿ ਮੈਨੂੰ ਕਿਹੜਾ ਪਤਾ ਸੀ ਮੈਂ ਇਲੈਕਸ਼ਨ ਲੜਨੇ ਆ। ਇਹ ਸਾਰੇ ਕੰਮ ਸ਼ੌਕ ਨਾਲ ਕੀਤੇ। ਹੁਣ ਤਾਂ ਸ਼ੌਕ ਦੇ ਨਾਲ ਮੇਰੇ ਉੱਤੇ ਜ਼ਿੰਮੇਵਾਰੀ ਵੀ ਆ ਰਹੀ ਹੈ ਔਰ ਮੈਂ ਯਕੀਨ ਦਿਵਾਉਂਦਾ ਵੀ ਅੱਗੇ ਵੱਧ ਹੀ ਕੰਮ ਹੋਣਗੇ, ਘੱਟ ਨਹੀਂ ਹੋਣਗੇ।
ਕੋਈ ਡ੍ਰੀਮ ਪ੍ਰੋਜੈਕਟ ਹੈਗਾ ਜੀ ਕੋਈ ਜਿਹੜਾ ਤੁਸੀਂ ਤੁਸੀਂ ਕਿਹਾ ਕਿ ਇੱਥੇ ਤੁਸੀਂ ਅ, ਜੰਮੇ ਪਲੇ ਹੋ, ਛੋ- ਛੋਟੇ ਅ, ਹੁੰਦਿਆਂ ਤੋਂ ਤੁਸੀਂ ਦੇਖਦੇ ਆ ਰਹੇ ਹੋ ਕਿ ਆਹ ਲੁਧਿਆਣੇ ਦੀ ਆਹ ਜੇ ਕਰ ਮ- ਮੁਸ਼ਕਿਲ ਹੱਲ ਹੋ ਜੇ, ਕੋਈ ਡ੍ਰੀਮ ਪ੍ਰੋਜੈਕਟ ਹੁੰਦਾ ਕਿ ਤੁਹਾਨੂੰ ਲੱਗ ਰਿਹਾ ਹੋਵੇ ਕਿ ਹੁਣ ਉਮੀਦਾਂ ਹੋਣ ਕਿ ਜੇ ਮੈਨੂੰ ਉਮੀਦ ਜੇ ਮੈਨੂੰ ਮੌਕਾ ਮਿਲੂਗਾ ਤੇ ਸਾਡੀ ਸਰਕਾਰ ਵੀ ਜੇ ਰਹੀ ਜਾਂ ਦੁਬਾਰਾ ਰਿਪੀਟ ਹੁੰਦੀ ਹੈ ਤਾਂ ਆਹ ਇੱਕ ਜਾਂ ਦੋ ਕੰਮ ਪਾਰਟੀਕੂਲਰ ਜਿਹੜੇ ਮੈਂ ਕਰਾਉਣੇ ਹੀ ਕਰਾਉਣੇ ਆ?
ਕੰਮ ਤਾਂ ਬਹੁਤ ਹੈ ਜੀ ਜਿਹੜੇ ਹੋਣ ਵਾਲੇ, ਪਰ ਮੈਂ ਇੱਕ ਯਕੀਨ ਦਵਾਉਂਦਾ ਤੁਹਾਡੇ ਚੈਨਲ ਦੇ ਥਰੂ ਲੁਧਿਆਣੇ ਵਾਸੀਆਂ ਨੂੰ ਕਿ ਲੁਧਿਆਣੇ ਨੂੰ ਇਹੋ ਜਿਹਾ ਸ਼- ਸ਼ਹਿਰ ਬਣਾ ਦੇਣਾ ਕਿ ਤੁਸੀਂ ਫਖਰ ਕਰੋਗੇ ਕਿ ਤੁਸੀਂ ਲੁਧਿਆਣੇ ਦੇ ਸਿਟੀਜ਼ਨ ਹੋ।
ਅੱਛਾ, ਇੱਕ ਅ, ਕਿਆਸ ਰਾਈਆਂ ਇਹ ਵੀ ਨੇ ਵੀ ਜੇ ਤੁਹਾਨੂੰ ਜੇ ਜੇ ਤੁਸੀਂ ਜਿੱਤਦੇ ਹੋ ਇਹ ਸੀਟ ਤੇ ਤੁਹਾਨੂੰ ਕੋਈ ਵੱਡਾ ਅਹੁਦਾ ਮਿਲ ਸਕਦਾ ਹੈਗਾ ਪਾਰਟੀ ਵੱਲੋਂ, ਤੇ ਕੋ- ਤੁਸੀਂ ਇਹਦੇ ਬਾਰੇ ਕੋਈ ਮ- ਮਤਲਬ ਹੈ ਤੁਹਾਨੂੰ ਕੋਈ ਆਈਡੀਆ ਜਾਂ ਕੋਈ ਇਸ ਤਰ੍ਹਾਂ ਦੀ ਕੋਈ ਤੁਹਾਡੀ ਡਿਮਾਂਡ ਹੋਵੇ ਜਾਂ ਕੋਈ ਵਿਸ਼ ਹੋਵੇ?
ਦੇਖੋ, ਪਾਰਟੀ ਨੇ ਹੁਕਮ ਲਗਾਇਆ, ਮੈਂ ਇਲੈਕਸ਼ਨ ਲੜ ਰਿਹਾ। ਇਲੈਕਸ਼ਨਾਂ ਤੋਂ ਬਾਅਦ ਜੇ ਪਾਰਟੀ ਕੋਈ ਹੁ- ਹੁਕਮ ਲਗਾਏਗੀ ਤਾਂ ਮੰਨ ਲਾਂਗੇ, ਪਰ ਕੋਈ ਮੇਰੀ ਡਿਮਾਂਡ ਨਹੀਂ ਹੈਗੀ, ਕੋਈ ਮੇਰੀ ਗੱਲ ਨਹੀਂ ਹੈ।
ਅਰੋੜਾ ਸਾਹਿਬ, ਇੱਕ ਜਿਵੇਂ ਅ, ਗ੍ਰਾਂਟਾਂ ਦੀ ਗੱਲ ਹੁੰਦੀ, ਕਿਉਂਕਿ ਸੀ ਐਮ ਭਗਵੰਤ ਮਾਨ ਸਾਹਿਬ ਨੇ ਹੀ ਇਹ ਟ੍ਰੈਂਡ ਚਲਾਇਆ ਸੀਗਾ ਕਿ ਐਮ ਪੀ ਨੂੰ ਕਿੰਨੇ ਪੈਸੇ ਮਿਲਦੇ ਆ, ਉਹ ਕਿੱਥੇ ਕਿੱਥੇ ਲਾਉਂਦੇ ਨੇ, ਤੁਸੀਂ ਹਿਸਾਬ ਮੰਗਿਆ ਕਰੋ। ਭਗਵੰਤ ਮਾਨ ਸਾਹਿਬ ਆਪ ਹੀ ਜਦੋਂ ਐਮ ਪੀ ਸੀਗੇ ਉਦੋਂ ਰਿਪੋਰਟ ਕਾਰਡ ਆਪਦਾ ਪੇਸ਼ ਕਰਦੇ ਹੁੰਦੇ ਸੀਗੇ, ਤੇ ਉਵੇਂ ਤੁਸੀਂ ਆਪਣੀ ਜਿਹੜੀਆਂ ਜਿਹੜੀ, ਅ, ਗ੍ਰਾਂਟਾਂ ਬਾਰੇ ਅ, ਸਾਨੂੰ ਦੱਸੋ ਕਿ ਅ, ਕਿੰਨੀ ਮਿਲਦੀ ਹੈ ਰਾ- ਰਾਜ ਸਭਾ ਦੇ ਐਮ ਪੀ ਨੂੰ ਤੇ ਉਹਦੇ ਚ ਮੇਨਲੀ ਜਿਹੜੀ ਹੈ ਤੁਸੀਂ ਕਿੱਥੇ ਕਿੱਥੇ ਖਰਚ ਕੀਤੀਆਂ ਜੀ?
ਦੇਖੋ, ਪੰਜ ਕਰੋੜ ਰੁਪਇਆ ਸਾਲ ਦਾ ਮਿਲਦਾ। ਮੈਂ ਬੈ ਸਾਲ ਤਾਂ ਮੇਰੇ ਤਿੰਨ ਹੋਏ, ਬਟ ਚੌਥੀ ਸਾਲ ਦੀ ਵੀ ਗ੍ਰਾਂਟ ਮੈਨੂੰ ਮਿਲ ਗਈ ਹੈ ਔਰ ਕੋਈ ਮੈਂ ਉਹਦੇ ਚੋਂ ਦੋ ਕੁ ਕਰੋੜ ਦੇ ਆਸ-ਪਾਸ ਬਚੀ ਹੋਣੀ, ਮੈਂ ਸਾਰੀ ਵੰਡਤੀ ਔਰ ਮੇਰੀ ਮੈਕਸੀਮਮ ਹੈਲਥ ਤੇ ਐਜੂਕੇਸ਼ਨ ਤੇ ਖਰਚ ਹੁੰਦੀ।
ਅੱਛਾ, ਇੱਕ ਜਿਹੜਾ ਅ, ਤੁਹਾਡੇ ਵਿਰੋਧੀਆਂ ਦੀ ਗੱਲ ਕਰੀਏ ਤਾਂ ਅ, ਜਿਹੜੀਆਂ ਉਹ ਗੱਲਾਂ ਕਹਿ ਰਹੇ ਨੇ, ਅ, ਭਾਰਤ ਭੂਸ਼ਣ ਆਸ਼ੂ, ਉਹਨਾਂ ਨੇ ਵੱਡੇ ਵੱਡੇ ਬੈਨਰ ਛਪਾ ਕੇ ਇਹ ਲਿਖਾਇਆ ਕਿ ਅ, ਪੰਜਾਬ ਦਾ ਜਿਹੜਾ ਫੈਸਲਾ ਪੰਜਾਬੀਕਰਨ ਇੱਕ ਤਰ੍ਹਾਂ ਦਾ ਅ, ਉਹ ਆਮ ਆਦਮੀ ਪਾਰਟੀ ਤੇ ਤੰਜ ਕੱਸ ਰਹੇ ਨੇ ਕਿ ਇਹਨਾਂ ਦੇ ਜਿਹੜੇ ਫੈਸਲੇ ਆ ਦਿੱਲੀ ਤੋਂ ਹੁੰਦੇ ਨੇ। ਅ, ਦੂਜੇ ਪਾਸੇ ਬੀਜੇਪੀ ਤੇ ਇਹ ਵੀ ਕਈ ਕਹਿ ਰਹੇ ਨੇ ਕਿ ਜਿਹੜਾ ਆਪਰੇਸ਼ਨ ਸਿੰਦੂਰ ਸੀਗਾ ਉਹਨੂੰ ਪੋਲੀਟੀਸਾਈਜ਼ ਕਰ ਰਹੇ ਨੇ। ਤੇ ਕੀ ਲੱਗਦਾ ਕਿ ਕ- ਕਾਮਯਾਬ ਉਹ ਹੋ ਸਕਦੇ ਨੇ, ਕਿ ਕਈ ਵਾਰ ਬਹੁਤ ਸਾਰੇ ਲੋਕ ਹੁੰਦੇ ਜਿਹੜੇ ਇਸੇ ਤਰ੍ਹਾਂ ਦੇ ਨਾਲ ਹੀ ਜਿਹੜੇ ਨੇ ਵੋਟਾਂ ਪਾ ਜਾਂਦੇ ਨੇ?
ਦੇਖੋ, ਗੱਲ ਇਹ ਹੈ ਕਿ ਪਹਿਲਾਂ ਤੁਸੀਂ ਕੀ ਕਿਹਾ ਸੀਗਾ ਕਿ ਕਿ ਦਿੱਲੀਓਂ ਪੰਜਾਬੀ ਨਹੀਂ ਫੈ ਮੈਂ ਤੁਹਾਨੂੰ ਇੱਕ ਗੱਲ ਦੱਸਦਾ।
ਭਾਰਤ ਭੂਸ਼ਣ ਆਸ਼ੂ ਜਿਹੜੇ ਪੰਜਾਬੀ। ਹਾਂਜੀ।
ਦੇਖੋ, ਜਿਨ੍ਹਾਂ ਨੇ ਵੀ ਇਹ ਕਿਹਾ ਕਿ ਪੰਜਾਬੀ ਨਹੀਂ ਫੈਸਲਾ ਕਰਦੇ, ਉਹਨਾਂ ਨੂੰ ਦੇਖਣਾ ਚਾਹੀਦਾ ਕਿ ਫਾਈਲਾਂ 'ਤੇ ਸਾਈਨ ਕੌਣ ਕਰਦਾ, ਜਿਹੜੀ ਕੈਬਨਿਟ ਹੁੰਦੀ ਹੈ ਉਹਦੇ ਚੇਅਰ ਕੌਣ ਕਰਦਾ, ਉਹਦੇ ਮੰਤਰੀ ਕੌਣ ਹੈ। ਉਹ ਪੰਜਾਬੀ ਹੋਈ ਹੈ ਮੇਰੇ ਖਿਆਲ ਸਾਰੇ। ਔਰ ਦੂਜੀ ਗੱਲ, ਆਪਣਾ ਪ੍ਰਾਈਮ ਮਿਨਿਸਟਰ ਕੌਣ ਹੈ? ਮੋਦੀ ਸਾਹਿਬ ਹੈ, ਗੁਜਰਾਤ ਤੋਂ ਹੈ, ਉਹ ਪੂਰੇ ਹਿੰਦੁਸਤਾਨ ਦੇ ਫੈਸਲੇ ਨਹੀਂ ਲੈਂਦੇ। ਸੋ ਮੇਰਾ ਮਤਲਬ ਇਹ ਹੈ ਕਿ ਐਵੇਂ ਇਹ ਗੱਲਾਂ 'ਚ ਪੈਣਾ, ਆਪਾਂ ਇੱਕ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਸਾਹਿਬ ਹੈ ਅਰਵਿੰਦ, ਉਹਨਾਂ ਦੀ ਆਪਣੀ ਟੀਮ ਹੈ, ਜੇ ਉਹ ਕੋਈ ਸਲਾਹ ਸਾਨੂੰ ਦੇ ਦੇਣ ਔਰ ਸਾਨੂੰ ਚੰਗੀ ਲੱਗੇ, ਉਹਦੇ 'ਚ ਨਾ ਮੰਨਣ ਲਈ ਕੀ ਗੱਲ ਹੈ? ਜੇ ਚੰਗੀ ਲੱਗੇ ਸਲਾਹ ਕਰੋ, ਨਹੀਂ ਤਾਂ ਉਹਨਾਂ ਨੂੰ ਕਹਿ ਦਿਓ ਜੀ ਇੱਥੇ ਇੱਦਾਂ ਨਹੀਂ, ਇੱਦਾਂ ਹੁੰਦਾ, ਇੱਦਾਂ ਚੱਲ ਰਿਹਾ। ਦੇਖੋ, ਜਦੋਂ ਆਪਾਂ ਸਾਰੀਆਂ ਸਰਕਾਰਾਂ, let us ਸੇ ਹਰਿਆਣਾ, ਬਿਹਾਰ ਹੈ, ਉਹ ਵੀ ਤਾਂ ਐਡਵਾਈਜ਼ਰ ਬਾਹਰੋਂ ਲਿਆਂਦੇ ਆ, ਕੁਛ ਕਰਦੇ। ਉਹਨਾਂ ਨੂੰ ਕੀ ਕਹਿੰਦੇ ਆ ਆਪਾਂ? ਆਪਾਂ ਇਹੀ ਕਹਿੰਦੇ ਆ ਕਿ ਜੀ ਇਹ ਐਡਵਾਈਜ਼, ਆਪਾਂ ਇਹ ਤਾਂ ਨਹੀਂ ਕਹਿੰਦੇ ਵੀ ਜੀ ਬਿਹਾਰੀ ਕਿਉਂ ਨਹੀਂ ਕਰਦੇ ਦੂਜੇ ਤੋਂ। ਸੋ ਜਿਹੜਾ ਫੈਸਲਾ ਹੁੰਦਾ ਉਹ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਲੈਂਦੇ, ਜਿੱਥੇ ਉਹਨਾਂ ਨੇ ਲੈਣਾ ਹੁੰਦਾ, ਜਿੱਥੇ ਸਾਡੇ ਮਾਨਯੋਗ ਮੰਤਰੀਆਂ ਨੇ ਲੈਣਾ ਉਹਨਾਂ ਨੇ ਲੈਣਾ, ਜਿੱਥੇ ਸਾਡੇ ਅਫਸਰ ਸਾਹਿਬਾਨ ਨੇ ਲੈਣਾ ਉਹੀ ਲੈਂਦੇ ਆ ਫੈਸਲਾ। ਜਿਹੜੀ ਐਡਵਾਈਜ਼ ਹੈਗੀ ਆ ਉਹ ਜ਼ਰੂਰ ਆਉਂਦੀ ਹੈ ਔਰ ਆਉਂਦੀ ਵੀ ਰਹਿਣੀ ਚਾਹੀਦੀ ਹੈ। ਦੇਖੋ, ਬੰਦਾ ਉਹੀ ਸਕਸੈਸਫੁਲ ਆ ਜਿਹੜਾ ਕਦੀ ਇਹ ਨਾ ਸਮਝੇ ਮੈਨੂੰ ਸਭ ਕੁਝ ਪਤਾ, ਔਰ ਜਿੱਥੋਂ ਐਡਵਾਈਜ਼ ਮਿਲੇ ਲੈ ਲੈਣੀ ਚਾਹੀਦੀ।
ਅੱਛਾ, ਆਸ਼ੂ ਸਾਹਿਬ ਵਾਲੇ ਆ ਚੈਪਟਰ ਨੂੰ ਕਿਵੇਂ ਦੇਖਦੇ ਹੋ, ਜਿਹੜਾ ਵਿਜੀਲੈਂਸ ਵਾਲਾ ਜੋ ਕੁਝ ਵੀ ਸੀਗਾ, ਮ- ਸਮਨ ਹੋਏ, ਉਸ ਬਾਅਦ ਐਸਐਸਪੀ ਨੂੰ ਸਸਪੈਂਡ ਕੀਤਾ ਗਿਆ, ਫਿਰ ਉਹਨਾਂ ਨੂੰ ਬੇਲ ਵੀ ਮਿਲ ਗਈ। ਲੱਗਦਾ ਕਿ ਉਹਦਾ ਅ, ਫਾਇਦਾ ਹੋਊ? ਕਿਉਂਕਿ ਕਾਂਗਰਸ ਲਗਾਤਾਰ ਇਹ ਬਲੇਮ ਕਰ ਰਹੀ ਹੈ ਕਿ ਅ, ਜਾਣਬੁੱਝ ਕੇ ਵੋਟਾਂ ਦੇ ਨੇੜੇ ਉਲਝਾਇਆ ਜਾ ਰਿਹਾ ਹੈ, ਵੈਂਡੇਟਾ ਪੋਲਿਟਿਕਸ ਹੈ ਆਮ ਆਦਮੀ ਪਾਰਟੀ ਦੀ, ਤੇ ਕਈ ਇਹ ਵੀ ਕਹਿ ਰਹੇ ਨੇ ਕਿ ਉਹ ਸਿੰਪਥੀ ਮਿਲ ਸਕਦੀ ਹੈ। ਤੁਸੀਂ ਕਿਵੇਂ ਇਸ ਸਾਰੇ ਨੂੰ ਸਮਝ ਰਹੇ ਹੋ?
ਜੇ ਵੰਡੇਟਾ ਪੋਲੀਟਿਕਸ ਹੁੰਦੀ ਤਾਂ ਐਸਐਸਪੀ ਨੂੰ ਸਸਪੈਂਡ ਹੀ ਕਿਉਂ ਕਰਦੇ? ਇਹ ਕਿਤੇ ਨਾ ਕਿਤੇ ਕੋਈ ਕਿਸੇ ਕੋਲੋਂ ਗਲਤੀ ਹੋਈ ਹੈ ਔਰ ਜੋ ਸਰਕਾਰ ਨੂੰ ਠੀਕ ਲੱਗਿਆ ਉਹਨਾਂ ਨੇ ਐਕਸ਼ਨ ਲਿੱਤਾ। ਪਰ ਇੱਕ ਗੱਲ ਮੈਂ ਤੁਹਾਨੂੰ ਦੱਸਦਾ, ਜਿਹੜਾ ਨਿਊ ਹਾਈ ਸਕੂਲ ਦਾ ਮੁੱਦਾ ਹੈਗਾ ਲੁਧਿਆਣੇ 'ਚ, ਉਹ ਬਹੁਤ ਵੱਡਾ ਮੁੱਦਾ। ਇੱਥੇ ਮੈਨੂੰ ਨਹੀਂ ਪਤਾ ਉਹਦੇ ਵਿੱਚ ਕੌਣ ਇਨਵੋਲਡ ਹੈ, ਕੌਣ ਨਹੀਂ ਹੈ, ਕਿਉਂਕਿ ਇਹ ਏਜੰਸੀਆਂ ਨੂੰ ਪਤਾ ਹੁੰਦਾ, ਉਹੀ ਦੇਖਣਗੇ। ਪਰ ਇਹ ਨਿਊ ਹਾਈ ਸਕੂਲ ਦਾ ਮੁੱਦਾ ਸੀਰੀਅਸ ਹੈ, ਕਿਉਂਕਿ ਉਹਨਾਂ ਦੇ ਜਿਹੜੇ ਅਲੂਮਨਾਈ ਹੈ, ਉਹ ਕੋਈ ਏਅਰਟੈਲ ਦਾ ਮਾਲਕ ਹੈ, ਕੋਈ ਏਵਨ ਸਾਈਕਲ ਦਾ, ਉਹ ਸਾਰੇ ਖੁਸ਼ ਨਹੀਂ ਹੈਗੇ ਜਿੱਦਾਂ ਨਿਊ ਹਾਈ ਸਕੂਲ ਇਸ ਵੇਲੇ ਚੱਲ ਰਿਹਾ ਹੈ। ਹੀ ਨਹੀਂ, ਨਿਊ ਹਾਈ ਸਕੂਲ ਹੀ ਖਤਮ ਹੋ ਗਿਆ ਸਾਲਾਂ 'ਚ। ਹੁਣ ਮੈਨੂੰ ਨਹੀਂ ਪਤਾ ਕਿਹਨੇ ਕੀਤਾ, ਕਿਹਨੇ ਕਰਾਇਆ, ਕੌਣ ਇਹਦੇ ਪਿੱਛੇ ਹੈ, ਪਰ law will take its own course. ਦੇਖਾਂਗੇ ਜਦੋਂ ਕਿਉਂਕਿ ਕੋਈ ਇਨਕੁਆਰੀ ਹੋਈ ਹੈ, ਇਨਕੁਆਰੀ ਵਿੱਚ ਉਹਨਾਂ ਨੇ ਕਿਹਾ ਕਿ ਹਾਲਾਤ ਠੀਕ ਨਹੀਂ ਹੈਗੇ ਸਕੂਲ ਦੇ।
ਅੱਛਾ, ਆਖਰੀ ਸਵਾਲ ਜੀ, ਜਿਹੜਾ ਹੁਣ ਤੱਕ ਲੋਕਾਂ ਨਾਲ ਗੱਲਬਾਤ ਕੀਤੀ, ਕੁਛ ਇਸ ਤਰ੍ਹਾਂ ਦੀਆਂ ਵੀ, ਅ, ਕਿਉਂਕਿ ਵਨ ਟੂ ਵਨ ਮੀਟਿੰਗਸ ਹੁੰਦੀਆਂ ਜਾਂ ਜਦੋਂ ਤੁਸੀਂ ਦੱਸਿਆ ਕਿ ਜੁਆਇੰਟ ਮੀਟਿੰਗਸ ਕਰਦੇ ਹੋ, ਪਹਿਲਾਂ ਉਸ ਤਰ੍ਹਾਂ ਦੇ ਨਾਲ ਮੀਟਿੰਗਸ ਨਹੀਂ ਕਰਦੇ ਹੋਗੇ ਜਿਹੜੀਆਂ ਹੁਣ, ਕਿਉਂਕਿ ਚੋਣ ਲੜਨੀ ਹੈ ਤਾਂ ਆਬਵੀਅਸਲੀ ਕਰਨੀ ਪੈਂਦੀ ਹੈ। ਕੋਈ ਬੜਾ ਹੈਰਾਨ ਕਰਨ ਵਾਲੀਆਂ ਗੱਲਾਂ ਪਤਾ ਲੱਗੀਆਂ ਹੋਣ ਕਿ ਲੋਕ ਇੰਨੇ ਤੰਗ ਨੇ ਇੱਥੇ, ਜਾਂ ਆਹ ਚੀਜ਼ਾਂ ਨੇ ਜਿਹੜੀਆਂ ਤੁ- ਤੁ- ਤੁਹਾਡੇ ਵੀ ਇਮੈਜੀਨੇਸ਼ਨ ਤੋਂ ਬਾਹਰ ਸੀ?
ਬਿਲਕੁਲ, ਜਿਸ ਤਰ੍ਹਾਂ ਛੋਟੇ ਛੋਟੇ ਕੰਮ ਕਈਆਂ ਲੋਕਾਂ ਦੇ ਨਹੀਂ ਹੁੰਦੇ ਸੀਗੇ, ਉਹ ਮੈਨੂੰ ਬੜਾ ਚੰਗਾ ਲੱਗਿਆ ਕਿ ਮੈਂ ਕਿਹਾ, ਅਫਸਰ ਸਾਹਿਬਾਨ ਨੂੰ ਸਮਝਾਇਆ ਔਰ ਕਈ ਲੋਕਾਂ ਦੇ ਕੰਮ ਹੋ ਗਏ, ਮੈਨੂੰ ਖੁਸ਼ੀ ਹੁੰਦੀ ਹੈ। ਪਰ ਬਹੁਤ ਲੋਕੀ ਕਈ ਦੁਖੀ ਸੀ, ਜਿਸ ਤਰ੍ਹਾਂ ਛੋ ਕਿਸੇ ਦੀ ਐਨ ਓ ਸੀ ਪੈਂਡਿੰਗ ਹੈ, ਕਿਸੇ ਦਾ ਰੈਵਨਿਊ ਰਿਕਾਰਡ 'ਤੇ ਨਾਮ ਚੜ੍ਹਨੇ ਪੈਂਡਿੰਗ ਹੈ, ਕੋਈ ਕੁਛ ਹੈ, ਬੜੇ ਅਲੱਗ-ਅਲੱਗ ਤਰੀਕੇ ਦੇ ਕੰਮ ਆਏ।
ਕਈ ਹੋ ਗਏ, ਬਾਕੀ ਕੁਝ ਪ੍ਰੋਸੈਸ 'ਚ ਹੋ ਜਾ ਹੈਗੇ, ਉਹ ਹੋ ਜਾਣਗੇ।
ਅੱਛਾ ਅਰੋੜਾ ਸਾਹਿਬ, ਟਾਈਮ ਘੱਟ ਮਿਲੂਗਾ ਕਿਉਂਕਿ ਅ, ਅ, ਉਸ ਤੋਂ ਬਾਅਦ ਫੇਰ ਚੋਣਾਂ ਆ ਜਾਣਗੀਆਂ, ਜਨਰਲ ਜਿਹੜੇ ਇਲੈਕਸ਼ਨ ਹੋਣਗੇ, ਤਾਂ ਪ੍ਰੈਸ਼ਰ ਵੀ ਹੋਊਗਾ ਕਿਤੇ ਨਾ ਕਿਤੇ। ਸੋ ਪ੍ਰਾਇਓਰਟੀ ਪਹਿਲਾਂ, ਕਿਉਂਕਿ ਦਿਨਾਂ ਦੇ ਹਿਸਾਬ ਰੱਖਣਾ ਪਊਗਾ ਕਿ ਇੰਨੇ ਹੀ ਦੇਣਾ ਤੇ ਇਹ ਕੰਮ ਜਿਹੜੇ ਵਾਅਦੇ ਕੀਤੇ ਕਰਨੇ ਆ। ਸੋ ਕਿ- ਕਿਹੜੇ ਕੰਮਾਂ ਨੂੰ ਤਰਜੀਹ ਦੇਵੋਗੇ?
ਹਲੇ ਤਾਂ ਜੀ ਤਰਜੀਹ ਇਲੈਕਸ਼ਨਾਂ ਵੱਲ ਹੈ, ਪਹਿਲਾਂ ਇਲੈਕਸ਼ਨ ਖਤਮ ਹੋ ਜਾਣ। ਬਾਕੀ ਜੋ ਲੋਕਾਂ ਦੇ ਭਲਾਈ ਦੇ ਕੰਮ ਹੈ, ਜਿਹੜੇ ਸਾਡੇ ਫੈਸਲੇ ਆ, ਅਸੀਂ ਨਹੀਂ, ਲੋਕਾਂ ਨੇ ਲੈਣੇ ਆ। ਜੋ ਲੋਕੀ ਕਹਿਣਗੇ ਵੀ ਸਾਡਾ ਇਹ ਕੰਮ ਕਰ ਦਿਓ ਔਰ ਜੇ ਹੋਣ ਵਾਲਾ ਹੋਏਗਾ, ਅਸੀਂ ਲੋਕਾਂ ਦੇ ਹਿਸਾਬ ਨਾਲ ਚੱਲਾਂਗੇ, ਲੋਕਾਂ ਦੀ ਸਲਾਹ ਲੈ ਕੇ ਚੱਲਾਂਗੇ ਵੀ ਕੀ ਕੀ ਕੰਮਾਂ ਦੀ ਲੋੜ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਅ, ਸੋ Sanjeev Arora ਜੀ ਨੇ ਆਪਣਾ ਰੋਡ ਮੈਪ ਜਿਹੜਾ ਹੈਗਾ ਉਹ ਸਾਂਝਾ ਕੀਤਾ ਤੇ ਆਪਣੀਆਂ ਅਚੀਵਮੈਂਟਸ ਨੇ ਜਿਹੜੀਆਂ ਉਹਨਾਂ ਦੀਆਂ ਬਤੌਰ ਐਮਪੀ, ਉਹਨਾਂ ਨੂੰ ਅ, ਹੁਣ ਕਾਫੀ ਸਮਾਂ ਹੋ ਚੁੱਕਿਆ, ਸੋ ਕਾਫੀ ਅ, ਚੀਜ਼ਾਂ ਨੇ ਉਹਨਾਂ ਕੋਲੇ ਅ, ਗਿਣਾਉਣ ਦੇ ਲਈ ਕਿ ਕਿੱਥੇ ਕਿੱਥੇ ਪੈਸਾ ਜਿਹੜਾ ਖਰਚ ਕੀਤਾ ਗਿਆ, ਜੋ ਉਹਨਾਂ ਨੂੰ ਗ੍ਰਾਂਟ ਮਿਲਦੀ ਸੀਗੀ ਕਿ ਉਹ ਆਪਣੇ ਅ, ਅ, ਲੋਕਾਂ ਦਾ ਜਾਂ ਆਪਣੇ ਜਿਹੜੇ ਉਹ ਅ, ਹਲਕੇ ਤੋਂ ਜਿੱਥੋਂ ਬਿਲੋਂਗ ਕਰਦੇ ਨੇ ਉਹਨਾਂ ਦੇ ਲੋਕਾਂ ਦਾ ਫਾਇਦਾ ਕਰ ਸਕਣ। ਤੇ ਅ, ਲਗਾਤਾਰ ਆਮ ਆਦਮੀ ਪਾਰਟੀ ਦੇ ਚਾਹੇ ਮਿਨਿਸਟਰਸ ਹੋਣ, ਮੁੱਖ ਮੰਤਰੀ ਆਪ ਭਗਵੰਤ ਮਾਨ ਹੋਣ ਤੇ ਜਿਹੜੇ ਹੋਰ ਐਮ ਐਲ ਏਜ਼ ਹੋਣ, ਸਪੋਰਟ ਇਹਨਾਂ ਨੂੰ ਮਿਲ ਰਹੀ ਹੈ ਸਾਰੇ ਸੀਨੀਅਰ ਲੀਡਰਸ਼ਿਪ ਦੀ ਤੇ ਟਾਈਮ ਵੀ ਕਾਫੀ ਇਹਨਾਂ ਨੂੰ ਮਿਲਿਆ ਜੇ ਹੋਰਾਂ ਆਪਾਂ ਕੈਂਡੀਡੇਟਸ ਨੂੰ ਅ, ਦੇ ਨਾਲ ਕੰਪੇਅਰ ਕਰੀਏ। ਤੇ ਹੁਣ ਕਿਸ ਤਰ੍ਹਾਂ ਦੇ ਨਾਲ ਇਹਦਾ ਅ, ਫਾਇਦਾ ਮਿਲੂਗਾ ਤੇ ਕਿਸ ਤਰ੍ਹਾਂ ਦੇ ਨਾਲ ਲੋਕ ਜਿਹੜੇ ਨੇ ਅ, ਉਹ ਇਹਨਾਂ ਨੂੰ, ਇਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ ਕੀ ਮਨ ਬਣਾਈ ਬੈਠੇ ਨੇ, ਸੋ ਉਹਦਾ ਫੈਸਲਾ ਜਿਹੜਾ ਹੈਗਾ ਜ਼ਰੂਰ ਅ, ਪੂਰਾ ਪੰਜਾਬ ਉਹ ਦੇਖ ਰਿਹਾ ਹੈਗਾ। Ludhiana ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.